ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ MOGA ਤੋਂ, ਜਿੱਥੇ ਦੁੱਧ ਦੇ ਟੈਂਕਰ ਅਤੇ ਕਾਰ ਵਿਚਾਲੇ ਭਿਅੰਕਰ ਟੱਕਰ ਹੋਈ ਹੈ। ਇਸ ਟੱਕਰ ਤੋਂ ਬਾਅਦ 4 ਲੋਕਾਂ ਦੀ ਮੌਤ ਹੋ ਗਈ ਦੱਸੀ ਜਾ ਰਹੀ ਹੈ। MOGA ਦਾ ਇਹ ਸੜਕ ਹਾਦਸਾ ਜਿਸ ਦੇ ਵਿੱਚ 4 ਲੋਕਾਂ ਦੀ ਮੌਤ ਹੋ ਚੁੱਕੀ ਹੈ। MOGA ਦੇ ਪਿੰਡ ਬੋਡੇ ਦੀ ਇਹ ਘਟਨਾ ਹੈ ਜਿੱਥੇ ਸੜਕ ਦੁਰਘਟਨਾ ਹੋਈ। ਦੁੱਧ ਦਾ ਟੈਂਕਰ ਅਤੇ ਕਾਰ ਵਿਚਾਲੇ ਭਿਅੰਕਰ ਟੱਕਰ ਹੋਣ ਤੋਂ ਬਾਅਦ 4 ਲੋਕਾਂ ਦੀ ਮੌਕੇ ਤੇ ਹੀ ਮੌਤ ਹੋ ਚੁੱਕੀ ਹੈ। MOGA ਦੇ ਪਿੰਡ ਬੋਡੇ ਦੀ ਇਹ ਪੂਰੀ ਵਾਰਦਾਤ। ਵਧੇਰੇ ਜਾਣਕਾਰੀ ਦੇ ਨਾਲ ਸਾਡੇ ਨਾਲ ਜੁੜੇ ਨੇ ਸਾਡੇ ਪੱਤਰਕਾਰ ਨਪਿੰਦਰ ਸਿੰਘ ਬਰਾੜ। ਨਪਿੰਦਰ, ਆਖਰ ਕੀ ਕਾਰਨ ਰਿਹਾ ਕਿ ਇਹ ਭਿਅੰਕਰ ਟੱਕਰ ਹੋਈ ਹੈ ਤੇ 4 ਲੋਕਾਂ ਨੇ ਜਾਨ ਗਵਾਈ?
ਅਮਨਜੋਤ, ਇਹ ਚਾਰ ਲੋਕ ਜਿਨ੍ਹਾਂ ਦੀ ਮੌਤ ਹੋਈ ਹੈ, ਚਾਰੋਂ ਇੱਕੋ ਪਰਿਵਾਰ ਦੇ। ਬਲਕਾਰ ਸਿੰਘ ਨਾਮ ਦਾ ਇੱਕ ਵਿਅਕਤੀ ਔਰ ਉਸਦੀ ਪਤਨੀ, ਉਸਦਾ ਬੇਟਾ ਔਰ ਉਸਦਾ ਇੱਕ ਸਾਲਾ, ਇਹ ਚਾਰੋਂ ਯਾਨੀ ਇੱਕ ਪਰਿਵਾਰ ਦੇ ਮੈਂਬਰ ਨੇ। ਗੁਰਦਾਸਪੁਰ ਤੋਂ ਰਾਮਪੁਰਾ ਫੂਲ ਲਈ ਆ ਰਹੇ ਸਨ, ਕਿਉਂ ਗੁਰਦਾਸਪੁਰ ਇਹ ਜਿਹੜੇ ਬਲਕਾਰ ਸਿੰਘ ਹੈ ਬੇਸਿਕਲੀ ਗੁਰਦਾਸਪੁਰ ਦਾ ਰਹਿਣ ਵਾਲਾ ਹੈ। ਉੱਥੇ ਇਸਦੇ ਪਿਤਾ ਦੀ ਮੌਤ ਹੋਈ ਸੀ, ਉਹਨਾਂ ਦੇ ਜਿਹੜੀ ਅੱਜ ਉਹਨਾਂ ਦਾ ਭੋਗ ਪਿਆ, ਉਹਨਾਂ ਦੀ ਅੰਤਿਮ ਅਰਦਾਸ ਕਰਕੇ ਇਹ ਵਾਪਸ ਰਾਮਪੁਰਾ ਫੂਲੇ ਕੋਈ ਨੌਕਰੀ ਕਰਦੇ ਨੇ, ਉੱਥੇ ਵਾਪਸ ਆਪਣੇ ਪਰਿਵਾਰ ਸਮੇਤ ਆ ਰਿਹਾ ਸੀ। ਤਾਂ ਰਸਤੇ ਦੇ ਵਿੱਚ ਜਿਹੜਾ ਮੋਗੇ ਤੋਂ ਸਿਰਫ 25 ਕਿਲੋਮੀਟਰ ਅੱਗੇ ਬਰਨਾਲਾ ਰੋਡ ਤੇ ਇਹ ਪਿੰਡ ਪੈਂਦਾ ਗੋਡੇ, ਉੱਥੇ ਆ ਕੇ ਅਚਾਨਕ ਜਿਹੜਾ ਹੈਗਾ ਦੁੱਧ ਵਾਲੇ ਟੈਂਕਰ ਦੇ ਨਾਲ ਟੱਕਰ ਹੋਣ ਕਾਰਨ ਹਾਦਸਾ ਜਿਹੜਾ ਕਾਫੀ ਭਿਆਨਕ ਹੋਇਆ। ਟੱਕਰ ਕਾਫੀ ਭਿਆਨਕ ਸੀ, ਜਿਸ ਦੇ ਕਾਰਨ ਜਿਹੜੀ ਪੂਰੀ ਕਾਰ ਤਹਿਸ ਨਹਿਸ ਹੋ ਗਈ ਔਰ ਇਹਨਾਂ ਚਾਰਾਂ ਲੋਕਾਂ ਦੀ ਮੌਕੇ ਤੇ ਮੌਤ ਹੋ ਗਈ ਹੈ। ਅਮਰਜੀਤ,
ਨਪਿੰਦਰ, ਇਸ ਤੋਂ ਇਲਾਵਾ ਕੋਈ ਕਾਰਵਾਈ ਕੀਤੀ ਗਈ ਹੈ ਦੁੱਧ ਦੇ ਟੈਂਕਰ ਦੇ ਡਰਾਈਵਰ ਦੇ ਉੱਤੇ ਫਿਲਹਾਲ?
ਕਾਰਵਾਈ ਬਾਰੇ ਹਾਲੇ ਪੂਰੀ ਜਾਣਕਾਰੀ ਨਹੀਂ ਮਿਲ ਪਈ, ਕਿਉਂਕਿ ਥੋੜੀ ਦੇਰ ਪਹਿਲਾਂ ਦੀ ਘਟਨਾ ਹੈ। ਪੁਲਿਸ ਮੌਕੇ ਤੇ ਪਹੁੰਚੀ ਹੋਈ ਹੈ ਔਰ ਜਿਹੜਾ ਘਟਨਾ ਦੇ ਕਾਰਨਾਂ ਦੀ ਜਾਣਕਾਰੀ ਜਿਹੜੀ ਲੈ ਰਹੀ ਹੈ। ਪਹਿਲਾਂ ਜਿਹੜਾ ਕਿਉਂਕਿ ਸਭ ਤੋਂ ਪਹਿਲਾਂ ਚਾਰਾਂ ਲੋਕਾਂ ਦੀ ਜਿਹਨੇ ਮੌਤ ਹੋ ਚੁੱਕੀ ਸੀ, ਉਹਨਾਂ ਦੀ ਪਹਿਚਾਣ ਕਰਨੀ, ਉਸ ਤੋਂ ਬਾਅਦ ਉਹਨਾਂ ਨੂੰ ਜਿਹੜਾ ਹੈਗਾ ਬੋਡੀ ਨੂੰ ਉੱਥੋਂ ਚੁੱਕਣਾ, ਉਸ ਤੋਂ ਬਾਅਦ ਜਿਹੜੀ ਹੁਣ ਜਾਂਚ ਹੋਏਗੀ ਕਿ ਆਖਿਰ ਕਿਸ ਤਰ੍ਹਾਂ ਘਟਨਾ ਵਾਪਰੀ, ਕੀ ਕਾਰ ਸਵਾਰ ਜਿਹੜਾ ਕਾਰ ਦੇ ਡਰਾਈਵਰ ਤੋਂ ਕੋਈ ਗਲਤੀ ਹੋਈ ਹੈ ਜਾਂ ਫਿਰ ਦੁੱਧ ਦਾ ਟੈਂਕਰ ਹੈ ਉਸ ਦੀ ਗਲਤੀ ਦੇ ਕਾਰਨ ਹਾਦਸਾ ਵਾਪਰਿਆ। ਜਾਂਚ ਤੋਂ ਬਾਅਦ ਜਿਹੜੀ ਹੈ ਕਾਰਵਾਈ ਜਿਹੜਾ ਅੱਗੇ ਤੁਰੇਗੀ।